ਦਿਲ ਕਮਲਾ ਡੁੱਬ ਡੁੱਬ ਜਾਵੇ, ਦਿਲ ਕਮਲਾ ਡੁੱਬ ਡੁੱਬ ਜਾਵੇ।
ਸਟੇਜ ਤੇ ਗਾ ਕੇ ਹਟੇ ਨੇ ਤੇ ਮੈਨੂੰ ਲੱਗਦਾ ਜਿੰਨੀ ਆਡੀਅੰਸ ਬੈਠੀ ਸੀ, ਸਭ ਨੂੰ ਇਹ ਲੱਗ ਰਿਹਾ ਸੀ ਕਿ ਬਿਲਕੁਲ ਸਰਤਾਜ ਸਾਹਿਬ ਆ ਕੇ ਗਾ ਰਹੇ ਨੇ।
ਗਾਇਕੀ ਹੈ, ਮੈਨੂੰ ਲੱਗਦਾ ਕਿ ਮੇਰੇ ਉੱਦਾਂ ਫੋਕ ਵੀ ਗਾਉਂਦੇ, ਖੜ੍ਹ ਕੇ ਵੀ ਗਾਉਂਦੇ ਹਾਂ, ਪਰ ਜ਼ਿਆਦਾਤਰ ਜਿਹੜੀ ਮੇਰੀ ਗਾਇਕੀ ਆ ਉਹ ਮੈਂ ਲਾਈਟ ਹੀ ਗਾਉਂਦਾ ਜਾਂ ਇੱਦਾਂ ਬੈਠ ਕੇ ਗਾਉਂਦਾ ਥੋੜ੍ਹਾ।
ਦਿਨ ਦਾ ਨਾ ਪਤਾ ਲੱਗੇ ਧੁੱਪ ਤੋਂ ਬਿਨਾਂ, ਮਿਲੇ ਨਾ ਸਕੂਨ ਕਦੇ ਚੁੱਪ ਤੋਂ ਬਿਨਾਂ। ਕਿ ਅੰਬਰਾਂ 'ਚ ਕਿੰਨੇ ਸੋਹਣੇ ਤਾਰੇ ਹੁੰਦੇ ਨੇ, ਕੁਝ ਚਿਹਰੇ ਬੜੇ ਹੀ ਪਿਆਰੇ ਹੁੰਦੇ ਨੇ।
ਕਿੰਨਾਂ ਦੇ ਗਾਣੇ ਪਸੰਦ ਹੈ, ਕਿਹਨਾਂ ਤੋਂ ਇਨਸਪਾਇਰ ਹੁੰਦੇ ਹੋ? ਕਿਉਂਕਿ ਇੱਕ ਸਿੰਗਰ ਇੱਕ ਇੱਕ ਮਾਡਲ, ਰੋਲ ਮਾਡਲ ਲੈ ਕੇ ਤਾਂ ਤੁਰਦਾ ਹੀ ਹੈ ਨਾਲ।
ਬਸ ਜਿਨ੍ਹਾਂ ਦਾ ਹੂੰ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਡਾਕਟਰ Satinder Sartaj, ਵੀਰ ਸਿੰਘ ਜੀ ਹੈ ਨਾ, ਅਮਰਿੰਦਰ ਗਿੱਲ ਜੀ, ਬਹੁਤ ਮਤਲਬ ਕਿ ਜਿਹੜੇ ਸਕੂਨ ਦੇਣ ਵਾਲੀ ਗਾਇਕੀ, ਮੈਨੂੰ ਇੱਦਾਂ ਹੁੰਦਾ ਕਿ ਜੋ ਕੰਨਾਂ ਨੂੰ ਸਕੂਨ ਦੇਣਾ ਨਾ, ਤੁਹਾਡੀ ਰੂਹ ਨੂੰ ਸਕੂਨ ਦੇਵੇ, ਅਤੇ ਡਾਕਟਰ Satinder Sartaj.
ਜੀ। ਹੂੰ।
ਤੂੰ ਮੈਂ ਅਧੂਰੇ ਹੁੰਨੇ ਆ ਪੂਰੇ ਇੱਕ ਦੂਜੇ ਦੇ ਸੰਗ, ਕਲੀਆਂ ਨੂੰ ਮਹਿਕਣ ਭੁੱਲ ਜਾਂਦਾ ਏ, ਫੁੱਲਾਂ ਦਾ ਚੋ ਜਾਂਦਾ ਰੰਗ। ਸਾਨੂੰ ਓ ਕਾਇਨਾਤ ਨਿਹਾਰੇ, ਹੋਈਏ ਰਾਜਾ ਰਾਣੀ ਜਿਵੇਂ ਦੇਸ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਓਕੇ ਸਾਨੂੰ ਵੇਖਦੇ।
ਮੈਨੂੰ ਇੱਦਾਂ ਦੀ ਆਡੀਅੰਸ ਨਾਲ ਪਿਆਰ ਹੈ, ਇੱਦਾਂ ਦੇ ਗੀਤਾਂ ਨਾਲ ਪਿਆਰ ਹੈ ਅਤੇ ਅੱਗੇ ਵੀ ਮੈਂ ਇੱਦਾਂ ਦੀਆਂ ਸਟੇਜਾਂ ਕਰਨਾ ਚਾਹੁੰਦਾ, ਬਹੁਤ ਮਿਲ ਰਹੀਆਂ ਨੇ, ਹੋਰ ਵੀ ਅੱਗੇ ਕਰਨਾ ਚਾਹੁੰਦਾ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਐਂਟਰਟੇਨਮੈਂਟ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਸਿੰਗਿੰਗ ਤੇ ਡਾਂਸਿੰਗ ਜਿਹੜੀ ਹੈ ਬਹੁਤ ਜ਼ਿਆਦਾ ਅੱਗੇ ਆਉਂਦੀ ਹੈ, ਔਰ ਉਸ ਦੇ ਵਿੱਚ ਹੀ ਸਿੰਗਿੰਗ ਦੇ ਵਿੱਚ ਜੋ ਇੰਟਰਸਟ ਰੱਖਦੇ ਨੇ, ਜੇਕਰ ਕਿਸੇ ਨੂੰ ਇਨਸਪਾਇਰ ਹੋ ਕੇ ਸਿੰਗਿੰਗ ਦੇ ਵੱਲ ਤੁਰਦੇ ਨੇ, ਤਾਂ ਬਹੁਤ ਸਾਰੇ ਨੌਜਵਾਨ ਪੀੜ੍ਹੀ ਦੇ ਵਿੱਚੋਂ ਤੁਹਾਨੂੰ ਚਿਹਰੇ ਦੇਖਣ ਨੂੰ ਮਿਲਦੇ ਹੋਣਗੇ। ਸਾਡੇ ਨਾਲ ਇੱਕ ਬਹੁਤ ਹੀ ਖੂਬਸੂਰਤ ਚਿਹਰਾ ਦੀਪ ਗਗਨ ਜੀ ਮੌਜੂਦ ਨੇ, ਜਿਨ੍ਹਾਂ ਦੀ ਆਵਾਜ਼ ਜੇਕਰ ਗੱਲਬਾਤ ਕੀਤੀ ਜਾਵੇ, ਹੁਣ ਸਟੇਜ ਤੇ ਗਾ ਕੇ ਹਟੇ ਨੇ ਤੇ ਮੈਨੂੰ ਲੱਗਦਾ ਜਿੰਨੀ ਆਡੀਅੰਸ ਬੈਠੀ ਸੀ, ਸਭ ਨੂੰ ਇਹ ਲੱਗ ਰਿਹਾ ਸੀ ਕਿ ਬਿਲਕੁਲ ਸਰਤਾਜ ਸਾਹਿਬ ਆ ਕੇ ਗਾ ਰਹੇ ਨੇ, ਜਿਸ ਤਰੀਕੇ ਦਾ ਔਰਾ ਉਹਨਾਂ ਨੇ ਬਣਾਇਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਜੀ, ਤੁਸੀਂ ਕਿੱਥੋਂ ਆਏ ਹੋ ਸਰ? ਇਹ ਲੁਧਿਆਣੇ ਦੇ ਰਹਿਣ ਵਾਲੇ ਹੋ?
ਨਹੀਂ ਨਹੀਂ, ਮੇਰਾ ਪਿੰਡ ਹੈਗਾ ਜੀ ਮੁਦਕੀ ਤਲਵੰਡੀ ਭਾਈ ਅਤੇ ਡਿਸਟ੍ਰਿਕਟ ਫਿਰੋਜ਼ਪੁਰ, ਕਿਉਂਕਿ ਜਿਹੜੀ ਇੱਥੇ ਟੀਮ ਬਿਲਕੋ ਫਿਲਮ ਫੈਸਟਾ ਅਵਾਰਡ ਜਿਹੜਾ ਹੋ ਰਿਹਾ, ਸਾਡੇ ਉੱਥੇ ਫਿਰੋਜ਼ਪੁਰ ਦੀ ਟੀਮ ਆਈ ਸੀ ਅਤੇ ਉਹਨਾਂ ਸਾਰਿਆਂ ਨਾਲ ਬਹੁਤ ਪਿਆਰ ਆ।
ਜੀ। ਹੂੰ।
ਉਹਨਾਂ ਨੇ ਸਾਰੇ ਇਸ ਜਿਹੜੀ ਆਡੀਅੰਸ ਅੱਜ ਵਾਲੀ ਇਹਨਾਂ ਦੇ ਦਰਸ਼ਨ ਕਰਵਾਏ ਅਤੇ ਬਾਕੀ ਤੁਹਾਨੂੰ ਪਤਾ ਹੀ ਆ ਅੱਗੇ ਸਟੇਜ 'ਤੇ ਕੀ ਹੋਇਆ।
ਹੂੰ। ਜੀ, ਅੱਛਾ, ਜੇਕਰ ਗੱਲਬਾਤ ਕੀਤੀ ਜਾਵੇ, ਤੁਸੀਂ ਉਸ ਤਰੀਕੇ ਨਾਲ ਬੈਠ ਕੇ ਗਾਣਾ ਸ਼ੁਰੂ ਕੀਤਾ ਜਿਵੇਂ Satinder Sartaj ਜਿਹੜਾ ਹੈ, ਅ, ਕਰਦੇ ਨੇ, ਕੀ ਇਹ ਸ਼ੁਰੂ ਤੋਂ ਉਹਨਾਂ ਤੋਂ ਇਨਸਪਾਇਰ ਹੋ ਕੇ ਕੀਤਾ ਸੀ ਜਾਂ ਤੁਹਾਨੂੰ ਖੁਦ ਨੂੰ ਪਹਿਲੇ ਤੋਂ ਹੀ ਸਿੰਗਿੰਗ ਦਾ ਸ਼ੌਕ?
ਨਹੀਂ, ਜਿਹੜੀ ਗਾਇਕੀ ਹੈ, ਮੈਨੂੰ ਲੱਗਦਾ ਕਿ ਮੇਰੇ ਉੱਦਾਂ ਫੋਕ ਵੀ ਗਾਉਂਦੇ, ਖੜ੍ਹ ਕੇ ਵੀ ਗਾਉਂਦੇ ਹਾਂ, ਪਰ ਜ਼ਿਆਦਾਤਰ ਜਿਹੜੀ ਮੇਰੀ ਗਾਇਕੀ ਆ ਉਹ ਮੈਂ ਲਾਈਟ ਹੀ ਗਾਉਂਦਾ ਜਾਂ ਇੱਦਾਂ ਬੈਠ ਕੇ ਗਾਉਂਦਾ। ਥੋੜ੍ਹਾ ਜਿਹੜਾ ਆਪਣਾ ਫੀਲ ਹੈ ਇੱਕ, ਉਹ ਮੈਨੂੰ ਬੈਠ ਕੇ ਮਜ਼ਾ ਜ਼ਿਆਦਾ ਆਉਂਦਾ ਗਾਉਣ ਦਾ, ਮੈਂ ਸ਼ੁਰੂ ਤੋਂ ਇੱਦਾਂ ਹੀ ਗਾਉਂਦਾ ਜ਼ਿਆਦਾਤਰ।
ਜੀ। ਕਿੰਨਾਂ ਦੇ ਗਾਣੇ ਪਸੰਦ ਹੈ, ਕਿਹਨਾਂ ਤੋਂ ਇਨਸਪਾਇਰ ਹੁੰਦੇ ਹੋ? ਕਿਉਂਕਿ ਇੱਕ ਸਿੰਗਰ ਇੱਕ ਇੱਕ ਮਾਡਲ, ਰੋਲ ਮਾਡਲ ਲੈ ਕੇ ਤਾਂ ਤੁਰਦਾ ਹੀ ਹੈ ਨਾਲ।
ਬਸ ਜਿਨ੍ਹਾਂ ਦਾ ਹੂੰ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਡਾਕਟਰ Satinder Sartaj, ਵੀਰ ਸਿੰਘ ਜੀ ਹੈ ਨਾ, ਅਮਰਿੰਦਰ ਗਿੱਲ ਜੀ, ਬਹੁਤ ਮਤਲਬ ਕਿ ਜਿਹੜੇ ਸਕੂਨ ਦੇਣ ਵਾਲੀ ਗਾਇਕੀ, ਮੈਨੂੰ ਇੱਦਾਂ ਹੁੰਦਾ ਕਿ ਜੋ ਕੰਨਾਂ ਨੂੰ ਸਕੂਨ ਦੇਣਾ ਨਾ, ਤੁਹਾਡੀ ਰੂਹ ਨੂੰ ਸਕੂਨ ਦੇਵੇ, ਅਤੇ ਡਾਕਟਰ Satinder Sartaj.
ਜੀ। ਹੂੰ। ਕਿੰਨੇ ਸਾਲ ਹੋ ਗਏ ਤੁਹਾਨੂੰ ਸਿੰਗਿੰਗ ਦੇ ਪ੍ਰੋਫੈਸ਼ਨ ਦੇ ਵਿੱਚ?
ਮੈਂ ਬਚਪਨ ਤੋਂ ਹੀ ਗਾਉਂਦਾ ਜੀ।
ਸ਼ੁਰੂ ਮੇਰੇ ਫਾਦਰ ਸਾਹਿਬ ਹੈ ਜਿਹੜੇ, ਉਹ ਮਤਲਬ ਕਿ ਕੀਰਤਨ ਕਰਦੇ ਸੀਗੇ ਅਤੇ ਇੱਦਾਂ ਹੀ ਮਤਲਬ ਕਿ ਕਾਫੀ ਇੰਟਰਵਿਊਜ਼ ਵੀ ਫਿਰ ਹੋਈਆਂ ਹੌਲੀ ਹੌਲੀ ਗਾਉਂਦਿਆਂ ਗਾਉਂਦਿਆਂ।
ਸ਼ੌਂਕ ਕਿੱਥੋਂ ਪਿਆ ਸੀ ਜਿਵੇਂ ਬਚਪਨ? ਹੂੰ
ਸੋ ਅੱਜ ਟਰੈਕ ਵਗੈਰਾ ਕਾਫੀ ਹੁਣ ਲਗਾਤਾਰ ਆ ਰਹੇ ਨੇ। ਦੀਪ ਗਗਨ ਟੀਮ ਜਿਹੜਾ ਮੇਰੇ ਫੇਸਬੁੱਕ, ਇੰਸਟਾ ਸਾਰੇ ਪਾਸੇ ਚੈਨਲ ਹੈ ਅਤੇ ਮਤਲਬ ਕਿ ਬਹੁਤ ਪਿਆਰ ਮਿਲਦਾ ਇੱਦਾਂ ਦਾ ਹੀ, ਕਿਉਂਕਿ ਮੇਰੀ ਆਡੀਅੰਸ ਦਾ ਜਿਹੜਾ ਔਰਾ ਉਹ ਇੱਦਾਂ ਦਾ ਹੀ ਬਣ ਚੁੱਕਿਆ, ਉਹ ਮੈਨੂੰ ਇੱਦਾਂ ਹੀ ਪਸੰਦ ਕਰਦੇ ਨੇ ਕਿ ਸਾਦਗੀ 'ਚ ਬੈਠ ਕੇ ਗਾਇਆ ਜਾਵੇ।
ਜੀ। ਹੂੰ ਕੋਈ ਗੀਤ ਹੋ ਜਾਏ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੈ।
ਹਾਂਜੀ, ਮੈਂ ਹੁਣੇ ਗਾ ਕੇ ਆਇਆ ਇੱਕ ਮੇਰੇ ਗੀਤ ਬਹੁਤ ਉਹ ਹੋਇਆ ਸੀਗਾ, ਵਾਇਰਲ ਹੋਇਆ ਸੀਗਾ, ਉਹ ਸੀਗਾ।
ਦਿਨ ਦਾ ਨਾ ਪਤਾ ਲੱਗੇ ਧੁੱਪ ਤੋਂ ਬਿਨਾਂ, ਮਿਲੇ ਨਾ ਸਕੂਨ ਕਦੇ ਚੁੱਪ ਤੋਂ ਬਿਨਾਂ। ਕਿ ਅੰਬਰਾਂ 'ਚ ਕਿੰਨੇ ਸੋਹਣੇ ਤਾਰੇ ਹੁੰਦੇ ਨੇ, ਕੁਝ ਚਿਹਰੇ ਬੜੇ ਹੀ ਪਿਆਰੇ ਹੁੰਦੇ ਨੇ।
ਹਾਂਜੀ,
ਤੁਸੀਂ ਖੁਦ ਲਿਖਦੇ ਹੋ ਸਾਰਾ ਕੁਝ?
ਨਹੀਂ, ਕੁਛ ਟਰਾਈ ਕਰਦਾ, ਕੁਛ ਚੀਜ਼ਾਂ ਮੈਂ ਅੱਜ ਵੀ ਸੁਣਾਈਆਂ ਜਿਹੜੀਆਂ ਕੁਛ ਮੇਰੀਆਂ ਆਪਣੀਆਂ ਸੀਗੀਆਂ। ਵੈਸੇ ਜ਼ਿਆਦਾਤਰ ਮੇਰੇ ਮਤਲਬ ਕਿ ਜਿਹੜੇ ਰਾਈਟਰ ਵੀਰ ਨੇ ਵੀ ਆਹ ਜੁਗਨੂ ਭਾਜੀ ਮੇਰੇ ਯੂ ਐਸ ਏ ਦੇ ਫਰੈਂਡ ਨੇ ਉਹਨਾਂ ਦਾ, ਅਤੇ ਜਿਹੜੇ ਮੇਰੇ ਰਾਈਟਰ ਵੀਰ ਨੇ ਵੀ ਉਹ ਵੀ ਇੱਦਾਂ ਹੀ ਮਤਲਬ ਕਿ ਸਕੂਨ ਵਾਲੀਆਂ ਚੀਜ਼ਾਂ ਲਿਖਦੇ ਨੇ ਅਤੇ ਮੈਨੂੰ ਭੇਜਦੇ ਨੇ, ਅਸੀਂ ਸਿਲੈਕਟ ਕਰਕੇ ਫਿਰ ਉਹ ਸਾਹਮਣੇ ਲੈ ਕੇ ਆਉਂਦੇ।
ਤੁਸੀਂ ਨਾਮ ਜਿਨ੍ਹਾਂ ਦਾ ਲਿੱਤਾ, ਅਮਰਿੰਦਰ ਗਿੱਲ ਹੋ ਗਏ, ਬੀਰ ਸਿੰਘ ਹੋ ਗਏ, ਉਹਨਾਂ ਦੇ ਗੀਤਾਂ ਤੋਂ ਵਿੱਚੋਂ ਸਭ ਤੋਂ ਪਸੰਦ ਜਿਹੜਾ ਤੁਹਾਨੂੰ ਆਉਂਦਾ ਗੀਤ, ਬੀਰ ਸਿੰਘ ਦਾ ਕਿਹੜਾ ਗੀਤ?
ਹਾਂ, ਵੀਰ ਸਿੰਘ ਜੀ ਦਾ। ਤੂੰ ਮੈਂ ਅਧੂਰੇ ਹੁੰਨੇ ਆ ਪੂਰੇ ਇੱਕ ਦੂਜੇ ਦੇ ਸੰਗ, ਕਲੀਆਂ ਨੂੰ ਮਹਿਕਣ ਭੁੱਲ ਜਾਂਦਾ ਏ, ਫੁੱਲਾਂ ਦਾ ਚੋ ਜਾਂਦਾ ਰੰਗ। ਸਾਨੂੰ ਇਉਂ ਕਾਇਨਾਤ ਨਿਹਾਰੇ, ਹੋਈਏ ਰਾਜਾ ਰਾਣੀ ਜਿਵੇਂ ਦੇਸ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨੇ ਓਕੇ ਸਾਨੂੰ ਵੇਖਦੇ।
ਬਹੁਤ ਖੂਬ ਦੀਪ, ਕੀ ਅੱਗੇ ਫਿਊਚਰ ਕੀ ਪਲਾਨਸ ਨੇ, ਅ, ਕੀ ਸੋਚਿਆ ਕਿ ਲਾਈਫ ਦੇ ਵਿੱਚ ਅੱਗੇ ਕਿਵੇਂ ਕੀ ਕੀ ਅਚੀਵ ਕਰਨਾ? ਕਿਉਂਕਿ ਹਰ ਸਿੰਗਰ, ਹਰ ਪ੍ਰੋਫੈਸ਼ਨਲੀ ਜਦੋਂ ਕੰਮ ਕਰਨ ਲੱਗ ਜਾਂਦੇ ਨਾ ਤਾਂ ਕੁਝ ਗੋਲਸ ਜਿਹੜੇ ਨੇ ਉਹ ਮਿੱਥੇ ਜਾਂਦੇ ਨੇ, ਤੁਸੀਂ ਕੀ ਸੋਚਿਆ?
ਹਾਂ, ਗੋਲ ਸ਼ੁਰੂ ਤੋਂ ਇੱਕ ਹੀ ਹੈ ਕਿ ਮਤਲਬ ਕਿ ਜਿੱਦਾਂ ਸੰਗੀਤ ਦਾ ਮਾਹੌਲ ਆ, ਸਾਰੇ ਆਪਣਾ ਸਟਾਈਲ 'ਚ ਗਾਉਂਦੇ ਨੇ। ਸੋ ਮੇਰਾ ਸਟਾਈਲ ਇਹ ਆ, ਮੈਨੂੰ ਇੱਦਾਂ ਕਿ ਅੱਜ ਵੀ ਜਦੋਂ ਤੁਸੀਂ ਆਡੀਅੰਸ ਦੀ ਵਾਈਬ ਦੇਖੀ ਸੀ ਅਤੇ ਮੈਨੂੰ ਇੱਦਾਂ ਦੀ ਆਡੀਅੰਸ ਨਾਲ ਪਿਆਰ ਹੈ, ਇੱਦਾਂ ਦੇ ਗੀਤਾਂ ਨਾਲ ਪਿਆਰ ਹੈ ਅਤੇ ਅੱਗੇ ਵੀ ਮੈਂ ਇੱਦਾਂ ਦੀਆਂ ਸਟੇਜਾਂ ਕਰਨਾ ਚਾਹੁੰਦਾ, ਬਹੁਤ ਮਿਲ ਰਹੀਆਂ ਨੇ, ਹੋਰ ਵੀ ਅੱਗੇ ਕਰਨਾ ਚਾਹੁੰਦਾ ਅਤੇ ਬਹੁਤ ਸਕੂਨ, ਕਿਉਂਕਿ ਜਿੰਨੇ ਵੀ ਮੈਨੂੰ ਇੱਥੇ ਆਡੀਅੰਸ ਤੋਂ ਜਿੰਨੇ ਵੀ ਲੋਕ ਮਿਲੇ ਨੇ, ਸਾਰਿਆਂ ਨੇ ਇਹੀ ਕਿਹਾ ਕਿ ਸਾਡੇ ਕੰਨਾਂ ਨੂੰ, ਸਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਤੁਹਾਨੂੰ ਸੁਣ ਕੇ, ਅਤੇ ਬਾਬਾ ਜੀ ਇੱਦਾਂ ਹੀ ਮਿਹਰ ਕਰਨ, ਆਪਾਂ ਇੱਦਾਂ ਇੱਦਾਂ ਗਾਉਂਦੇ ਰਹੀਏ ਜੀ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
Thank you.
ਤਾਂ ਇਹ ਸਾਡੇ ਨਾਲ ਦੀਪ ਗਗਨ ਮੌਜੂਦ ਸੀ ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿਵੇਂ ਸਿੰਗਿੰਗ ਦੀ ਲਾਈਨ ਦੇ ਵਿੱਚ ਉਹਨਾਂ ਨੇ ਆਪਣਾ ਪ੍ਰੋਫੈਸ਼ਨ ਬਣਾਇਆ ਔਰ ਕਿਹੜੇ ਕਿਹੜੇ ਗਾਇਕ ਪਸੰਦ ਹੈ। ਗੀ ਆਵਾਜ਼ ਵੀ ਤੁਸੀਂ ਸੁਣੀ ਹੈ ਜੋ ਦਿਲ ਨੂੰ ਸਕੂਨ ਦੇਣ ਵਾਲੀ ਹੈ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਵੀਨ ਕੌਰ।